ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਜਿਵੇਂ ਬਿਗਲ ਵੱਜਿਆ ਤਾਂ ਅੱਜ ਬਲਾਕ ਫਾਜ਼ਿਲਕਾ ਦੇ ਭਾਰਤੀ ਕਮਿਊਨਿਸਟ ਪਾਰਟੀ ਦੇ ਜ਼ਿਲ੍ਹਾ ਸਕੱਤਰ ਕਾਮਰੇਡ ਹੰਸਰਾਜ ਗੋਲਡਨ ਦੀ ਅਗਵਾਈ ਦੇ ਵਿੱਚ ਮੀਟਿੰਗ ਸੱਦੀ ਗਈ ਔਰ ਇਹ ਤੈਅ ਕੀਤਾ ਗਿਆ ਕਿ ਅਸੀਂ ਜਿਹੜੀ ਬਲਾਕ ਸੰਮਤੀ ਚੋਣਾਂ, ਉਸ ਦੇ ਨਾਲ ਜਿਹੜਾ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਵੀ ਲੜਾਂਗੇ।
ਕਾਮਰੇਡ ਹੰਸਰਾਜ ਗੋਲਡਨ, ਭਾਰਤੀ ਕਮਿਊਨਿਸਟ ਪਾਰਟੀ ਸੀਪੀਆਈ ਦਾ ਮੈਂ ਫਾਜ਼ਿਲਕਾ ਦਾ ਸਕੱਤਰ ਹਾਂ ਜੀ। ਅਸੀਂ ਅੱਜ ਐਮਰਜੈਂਸੀ ਮੀਟਿੰਗ ਜਿਹੜੀ ਬੁਲਾਈ ਹੈ ਫਾਜ਼ਿਲਕਾ ਬਲਾਕ ਦੀ, ਉਹ ਇਸ ਕਰਕੇ ਬੁਲਾਈ ਹੈ ਕਿ ਕੱਲ੍ਹ ਹੀ ਸਰ- ਚੋਣ ਕਮਿਸ਼ਨ ਵੱਲੋਂ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਜਿਹੜੀਆਂ ਚੋਣਾਂ ਨੇ ਕਰਾਉਣ ਦਾ ਐਲਾਨ ਕੀਤਾ ਹੈ ਤੇ ਨਾਲ ਨਾਲ ਹੀ ਅਸੀਂ ਮੀਟਿੰਗ ਜਿਹੜੀ ਫਾਜ਼ਿਲਕਾ ਦੀ ਕਰ ਰਹੇ ਹਾਂ। ਫਾਜ਼ਿਲਕਾ ਦੇ ਵਿੱਚ ਲਗਭਗ ਜਿਹੜੀਆਂ ਅੱਠ ਸੀਟਾਂ ਅਸੀਂ ਤੈਅ ਕੀਤੀਆਂ ਨੇ ਬਲਾਕ ਸਮਿਤੀ ਦੀਆਂ ਲੜਨ ਦੀਆਂ ਤੇ ਇੱਕ ਸੀਟ ਜਿਹੜੀ ਜ਼ਿਲ੍ਹਾ ਪਰਿਸ਼ਦ ਦੀ ਉਹ ਲੜਨ ਦੀ ਕੀਤੀ ਹੈ ਗੱਲ। ਟੋਟਲ ਪੰਜ ਤੇ ਨਾਲ ਛੇ ਵੀ ਇਹ ਜ਼ਿਲ੍ਹਾ ਪਰਿਸ਼ਦ, ਇਹਦਾ ਤਾਂ ਫਾਈਨਲ ਹੋ ਗਿਆ। ਬਾਕੀ ਇੱਕ ਅੱਧੇ ਦਿਨ ਦੇ ਵਿੱਚ ਜਿਹੜੀਆਂ ਦੂਜੀਆਂ ਤਿੰਨ ਸੀਟਾਂ ਉਹ ਅਸੀਂ ਐਲਾਨ ਕਰ ਦਿਆਂਗੇ। ਜ਼ਿਲ੍ਹਾ ਪਰਿਸ਼ਦ ਵਿੱਚ ਜਿਹੜਾ ਕਰਨੀ ਖੇੜਾ ਸੀਟ ਹੈ, ਉਹਦੇ ਵਿੱਚ ਸ਼ਬੇਗ ਸਿੰਘ ਜੰਗੜ ਪੈਣੀ ਇਹ ਕੈਂਡੀਡੇਟ ਹੋਣਗੇ, ਕਿਉਂਕਿ ਅੱਗੇ ਬਲਾਕ ਸਮਿਤੀ ਦੇ ਮੈਂ ਮੈਂਬਰ ਨੇ ਤਾਂ ਹੁਣ ਇਹ ਜ਼ਿਲ੍ਹਾ ਪਰਿਸ਼ਦ ਵੱਲੋਂ ਲੜਨਗੇ। ਇਸ ਤੋਂ ਅੱਗੇ ਪਿੰਡ ਸਲੇਮ ਸ਼ਾਹ ਵਿੱਚ ਜਿਹੜਾ ਹੈ, ਇਹ ਇਹਦੇ ਵਿੱਚ ਸੀਟ ਹੈਗੀ ਹੈ ਬਲਾਕ ਸਮਿਤੀ ਦੀ, ਇਹਦੇ ਵਿੱਚ ਰਾਜ ਸਿੰਘ ਸਾਡੇ ਕੈਂਡੀਡੇਟ ਹੋਣਗੇ। ਅੱਗੇ ਨੰਬਰ ਦੋ ਜੱਟਵਾਲਾ ਪਿੰਡ ਤੋਂ ਬੰਸੋ ਬਾਈ, ਇਹ ਸਾਡੇ ਕੈਂਡੀਡੇਟ ਹੋਣਗੇ ਬਲਾਕ ਸਮਿਤੀ ਦੇ ਜੱਟਵਾਲੀ ਤੋਂ। ਅੱਗੇ ਹਸਤਿਆ ਕਲਾਂ ਤੋਂ ਹੋਣਗੇ ਹਰ ਸੁਰੇਸ਼ ਸਿੰਘ, ਇਹ ਸਾਡੇ ਕੈਂਡੀਡੇਟ ਹੋਣਗੇ ਹਸਤਾ ਕਲਾਂ ਤੋਂ। ਇਸ ਤੋਂ ਅੱਗੇ ਬੱਖੂ ਸ਼ਾਹ ਤੋਂ ਹੋਣਗੇ ਕੁਲਦੀਪ ਬੱਖੂ ਸ਼ਾਹ, ਇਹ ਸਾਡੇ ਕੈਂਡੀਡੇਟ ਹੋਣਗੇ। ਇੱਕ ਵੱਲੇ ਸ਼ਾਹ ਠਾੜ ਤੋਂ ਸੀਤਾ ਸਿੰਘ, ਸੀਤਾ ਸਿੰਘ ਸਾਡਾ ਜਿਹੜਾ ਉਹ ਕੈਂਡੀਡੇਟ ਹੋਵੇਗਾ ਵੱਲੇ ਸ਼ਾਹ ਠਾੜ ਤੋਂ। ਇਹ ਅਸੀਂ ਪੰਜ ਅਹ, ਬਲਾਕ ਸਮਿਤੀ ਤੇ ਛੇ ਜਿਹੜਾ ਹੈ ਜ਼ਿਲ੍ਹਾ ਪਰਿਸ਼ਦ, ਛੇ ਕੈਂਡੀਡੇਟਾਂ ਦੇ ਨਾਂ ਐਲਾਨ ਕਰ ਰਹੇ ਹਾਂ। ਬਾਕੀ ਜਿਹੜੇ ਜਲਦੀ ਹੀ ਇੱਕ ਅੱਧੇ ਦਿਨ ਦੇ ਵਿੱਚ ਹੀ ਸਾਰੀ ਰਾਏ ਕਰਕੇ ਇਹ ਐਲਾਨ ਕਰ ਦਿੱਤਾ ਜਾਵੇਗਾ।
ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।